ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਜੀ, ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਮੌਜੂਦਾ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜੋ ਹਰ ਸਾਲ ਦਲ ਪੰਥ ਜਿਹੜਾ ਵਾ ਦੁਸ਼ਹਿਰੇ ਦੇ ਜੋੜ ਮੇਲਿਆਂ ਤੇ ਹਾਜ਼ਰੀ ਲਵਾਉਣ ਵਾਸਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਪਹੁੰਚਦਾ ਹੈ ਅਤੇ ਦੁਸ਼ਹਿਰੇ ਵਾਲੇ ਦਿਨ ਸੱਚਖੰਡ ਵਿਖੇ ਸੰਪਰਦਾਇ ਵੱਲੋਂ ਜਿਹੜਾ ਵਾ ਦੇਗਾਂ ਸ਼ਰਦਾਈਆਂ ਦੀ ਹਾਜ਼ਰੀ ਹੁੰਦੀ ਆ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਂਦੇ ਨੇ, ਮਹਾਂਪੁਰਖ ਆਪ ਹਾਜ਼ਰ ਰਹਿੰਦੇ ਨੇ, ਸਮੁੱਚੇ ਦਲ ਪੰਥ ਦੀਆਂ ਫੌਜਾਂ ਜਿਹੜੀਆਂ ਵਾ ਉਹ ਸੇਵਾ ਦੇ ਵਿੱਚ ਹਾਜ਼ਰ ਰਹਿੰਦੀਆਂ ਨੇ। ਤੁਸੀਂ ਵੇਖ ਸਕਦੇ ਹੋ ਅੱਜ ਦੋ ਅਕਤੂਬਰ ਵੀਹ ਸੌ ਪੱਚੀ ਦਾ ਦਿਨ ਆ। ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਜਿਹੜਾ ਵਾ ਉਹ ਕਰੀਬ ਰਾਤ ਬਾਰਾਂ ਵਜੇ ਜਿਹੜਾ ਵਾ ਸੇਵਾ ਆਰੰਭ ਹੋ ਜਾਂਦੀ ਆ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਆਣ ਕਰਕੇ ਅਰਦਾਸ ਕਰਦੇ ਨੇ ਤੇ ਉਸ ਤੋਂ ਬਾਅਦ ਲੰਗਰ ਚਾਲੂ ਹੋ ਜਾਂਦਾ, ਸ਼ੁਰੂ ਹੋ ਜਾਂਦਾ। ਸੋ ਇਸ ਸਮੇਂ ਆਪ ਜੀ ਵੇਖ ਸਕਦੇ ਹੋ ਕਿ ਸ਼ਰਦਾਈਆਂ ਦੇ ਜਿਹੜੇ ਆ ਉਹ ਰਗੜੇ ਲੱਗ ਰਹੇ ਨੇ, ਸਿੰਘ ਸੇਵਾ ਨਿਭਾ ਰਹੇ ਨੇ। ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਵੀ ਇਸ ਸਮੇਂ ਮੌਜੂਦ ਨੇ, ਸੇਵਾ ਦੇ ਵਿੱਚ ਹਾਜ਼ਰ ਨੇ। ਸੋ ਇਸੇ ਤਰ੍ਹਾਂ ਵੱਡੇ ਮਹਾਂਪੁਰਖ ਸੰਤ ਬਾਬਾ ਸੋਹਣ ਸਿੰਘ ਸਾਹਿਬ ਜੀ, ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਹੋਣਾ ਵੱਲੋਂ ਜਿਹੜਾ ਇਹ ਪਰੰਪਰਾ, ਇਹ ਮਰਜ਼ਾਦਾ, ਇਹ ਸੇਵਾ ਆਰੰਭ ਕੀਤੀ ਗਈ ਸੀਗੀ, ਜੋ ਇਹ ਸੇਵਾ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀਆਂ ਵੱਲੋਂ ਵੀ ਨਿਰੰਤਰ ਜਾਰੀ ਆ ਅਤੇ ਇਹਨਾਂ ਸੇਵਾਵਾਂ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਧ ਚੜ੍ਹ ਕੇ ਜਿਹੜਾ ਵਾ ਉਹ ਖੁਸ਼ੀਆਂ ਲੁੱਟਦੀਆਂ ਨੇ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ ਜਿੰਨੇ ਵੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਹਰ ਸਾਲ, ਸਾਰੀਆਂ ਸੰਗਤਾਂ ਵੱਲੋਂ ਇਸ ਸ਼ਰਦਾਈਆਂ ਦੇ ਲੰਗਰ ਦੇ ਵਿੱਚ ਹਾਜ਼ਰੀਆਂ ਜਿਹੜੀਆਂ ਉਹ ਵੱਡੇ ਪੱਧਰ 'ਤੇ ਲਗਵਾਈਆਂ ਜਾਂਦੀਆਂ ਨੇ। ਸੋ ਇਸ ਵਾਰ ਵੀ ਸਤਾਰਾਂ ਤਰੀਕ ਦੇ ਜਿਹੜੇ ਆ ਉਹ ਚਾਲੇ ਪੰਜਾਬ ਤੋਂ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਪਏ ਸਨ ਅਤੇ ਅਠਾਰਾਂ ਤਰੀਕ ਨੂੰ ਸਮੁੱਚਾ ਦਲ ਪੰਥ ਵੀ ਜਿਹੜਾ ਉਹ ਹਜ਼ੂਰ ਸਾਹਿਬ ਜੀ ਦੀ ਯਾਤਰਾ ਲਈ ਰਵਾਨਾ ਹੋ ਗਿਆ ਸੀਗਾ। ਸੋ ਅੱਜ ਆਪ ਜੀ ਵੇਖ ਸਕਦੇ ਹੋ ਕਿ ਦੋ ਅਕਤੂਬਰ ਵੀਹ ਸੌ ਪੱਚੀ ਦਾ ਦਿਨ ਆ। ਸ਼ਰਦਾਈਆਂ ਦੇ ਜਿਹੜੇ ਆ ਉਹ ਲੰਗਰ ਜਿਹੜੇ ਤਿਆਰ ਹੋ ਰਹੇ ਨੇ, ਰਗੜੇ ਲੱਗ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਸੇਵਾਵਾਂ ਦੇ ਵਿੱਚ ਜੁਟੀਆਂ ਹੋਈਆਂ ਆ। ਸੋ ਆਪ ਜੀ ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਰ ਘਰ ਦੇ ਨਾਲ ਪਿਆਰ ਰੱਖਣ ਵਾਲੀਆਂ ਆਪ ਸਰਬੱਤ ਸਿੱਖ ਸੰਗਤਾਂ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰੋ ਅਤੇ ਹੋਰ ਵੀ ਜਿਹੜੀਆਂ ਸੰਗਤਾਂ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਰ ਘਰ ਦੇ ਨਾਲ ਪਿਆਰ ਰੱਖਦੀਆਂ ਨੇ, ਉਹਨਾਂ ਸੇਵਾਵਾਂ ਨੂੰ ਵੀ ਦਰਸ਼ਨ ਕਰਵਾਉਣ ਦੇ ਯਤਨ ਕਰੋ। ਸੋ ਅਸੀਂ ਇਹ ਯਤਨ ਕਰਾਂਗੇ ਕਿ ਆਪ ਜੀ ਨੂੰ ਇਹਨਾਂ ਸੇਵਾਵਾਂ ਦੇ ਵਿੱਚ ਸੇਵਾ ਕਰ ਰਹੀਆਂ ਸਾਰੀਆਂ ਫੌਜਾਂ ਦੇ ਦਰਸ਼ਨ ਦਿਦਾਰੇ ਕਰਵਾਏ ਜਾਣ। ਮਹਾਂਪੁਰਖ ਵੀ ਹਾਜ਼ਰ ਨੇ ਇਹ ਇਸ ਸਮੇਂ। ਸੋ ਆਪ ਜੀ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰੋ। ਇਹ ਜਿਹੜਾ ਵਾ ਪਰੰਪਰਾ ਇਸੇ ਤਰ੍ਹਾਂ ਜਿਉਂ ਦੀ ਤਿਉਂ ਚੱਲਦੀ ਰਹੇ। ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਹੋਣਾਂ ਦੇ ਜਿਹੜਾ ਵਾ ਉਹ ਦੁਬਾਰਾ ਸੇਵਾਵਾਂ ਜਿਹੜੀਆਂ ਵਾ ਇਸੇ ਤਰ੍ਹਾਂ ਜਾਰੀ ਹਨ। ਜੋ ਮਹਾਂਪੁਰਖਾਂ ਨੇ ਵਿਰਸੇ ਦੇ ਵਿੱਚ ਪ੍ਰਾਪਤ ਕੀਤਾ, ਜੋ ਜਿਸ ਤਰ੍ਹਾਂ ਵੱਡੇ ਮਹਾਂਪੁਰਖਾਂ ਵੱਲੋਂ ਸੇਵਾਵਾਂ ਚੱਲਦੀਆਂ ਸਨ, ਉਹਨਾਂ ਸੇਵਾਵਾਂ ਨੂੰ ਜਿਉਂ ਦਾ ਤਿਉਂ ਜਿਹੜਾ ਵਾ ਬਰਕਰਾਰ ਰੱਖਣ ਵਾਸਤੇ ਮਹਾਂਪੁਰਖ ਜਿਹੜੇ ਆ ਦਿਨ ਰਾਤ ਯਤਨ ਕਰ ਰਹੇ ਨੇ, ਦਿਨ ਰਾਤ ਸੰਗਤਾਂ ਦੇ ਵਿੱਚ ਵਿਚਰ ਰਹੇ ਨੇ, ਦਿਨ ਰਾਤ ਗੁਰਸਿੱਖੀ ਦੇ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਹਰ ਆਏ ਦਿਨ ਜਿਹੜਾ ਅੰਮ੍ਰਿਤ ਸੰਚਾਰ ਹੋ ਰਹੇ ਨੇ, ਹਰ ਆਏ ਦਿਨ ਜਿਹੜਾ ਵਾ ਗੁਰਮਤਿ ਪ੍ਰਚਾਰ ਦੇ ਜਿਹੜੇ ਆ ਉਹ ਸਮਾਗਮ ਹੋ ਰਹੇ ਨੇ। ਸੋ ਇਸੇ ਤਰ੍ਹਾਂ ਹਰ ਥਾਂ ਤੇ ਜਿੱਥੇ ਜਿੱਥੇ ਵੀ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੀਆਂ ਛਾਉਣੀਆਂ ਪੜਾਅ ਨੇ, ਉੱਥੇ ਉੱਥੇ ਜਿੱਥੇ ਸਾਲਾਨਾ ਜੋੜ ਮੇਲੇ ਹੋ ਰਹੇ ਨੇ, ਗੁਰਮਤਿ ਸਮਾਗਮ ਹੋ ਰਹੇ ਨੇ, ਉੱਥੇ ਉੱਥੇ ਮਹਾਂਪੁਰਖ ਜਿਹੜਾ ਵਾ ਉਹ ਅੰਮ੍ਰਿਤ ਸੰਚਾਰ ਦੇ ਸਮਾਗਮ ਵੀ ਜਿਹੜੇ ਆ ਵੱਡੇ ਪੱਧਰ 'ਤੇ ਲੀਕ ਰਹੇ ਨੇ ਅਤੇ ਜਿਹੜਾ ਵਾ ਉਹ ਸਾਡੀ ਜਨਰੇਸ਼ਨ ਜਿਹੜੀ ਕਿਸੇ ਕਾਰਨਾਂ ਕਰਕੇ ਪਤਿਤ ਹੋ ਗਈ, ਗੁਰਸਿੱਖੀ ਨਾਲ ਟੁੱਟ ਗਈ, ਉਹ ਸਾਰੀਆਂ ਸੰਗਤਾਂ ਨੂੰ ਜਿਹੜਾ ਗੁਰਸਿੱਖੀ ਦੇ ਨਾਲ ਜੋੜਨ ਵਾਸਤੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ ਵਾਸਤੇ ਮਹਾਂਪੁਰਖਾਂ ਵੱਲੋਂ ਜਿਹੜਾ ਵਾ ਦਿਨ ਰਾਤ ਯਤਨ ਕੀਤੇ ਜਾ ਰਹੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਇਹ ਕੀਤੀਆਂ ਜਾ ਰਹੀਆਂ ਸੇਵਾਵਾਂ, ਚਲਾਈਆਂ ਜਾ ਰਹੀਆਂ ਗੁਰਮਤਿ ਪ੍ਰਚਾਰ ਦੀਆਂ ਵਹੀਰਾਂ ਫੇਰੀਆਂ, ਆਪ ਜੀ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰਦੇ ਹੋ ਅਤੇ ਕਰਦੇ ਰਹੋਗੇ। ਸੋ ਉਮੀਦ ਕਰਦੇ ਹਾਂ ਕਿ ਆਪ ਜੀ ਇਸੇ ਤਰ੍ਹਾਂ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਰ ਘਰ ਦੇ ਨਾਲ ਪਿਆਰ ਬਣਾਉਂਦੇ ਹੋਏ ਹੋਰ ਵੀ ਗੁਰਸਿੱਖਾਂ ਨੂੰ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਦਰਸ਼ਨ ਦਿਦਾਰੇ ਕਰਾ ਕੇ ਲਾਹਾ ਪ੍ਰਾਪਤ ਕਰੋ। ਸੋ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਇਹੀ ਯਤਨ ਹੈ ਕਿ ਗੁਰਸਿੱਖੀ ਦਾ ਪ੍ਰਚਾਰ ਜਿਹੜਾ ਵੱਧ ਤੋਂ ਵੱਧ ਕੀਤਾ ਜਾਵੇ। ਦਿਨ ਰਾਤ ਮਹਾਂਪੁਰਖ ਜਿਹੜਾ ਵਾ ਉਹ ਗੁਰਸਿੱਖੀ ਦੇ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਸੋ ਇਹ ਮਹਾਂਪੁਰਖਾਂ ਦੁਆਰਾ ਜਿਹੜਾ ਵੱਡਾ ਪਰਉਪਕਾਰ ਆ ਕਿ ਜਿੱਥੇ ਛਾਉਣੀਆਂ ਪੜਾਵਾਂ ਤੇ ਵੱਡੀਆਂ ਸੇਵਾਵਾਂ ਚੱਲ ਰਹੀਆਂ ਨੇ, ਉਹ 'ਤੇ ਮਹਾਂਪੁਰਖਾਂ ਵੱਲੋਂ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਵੀ ਵੱਡੇ ਯਤਨ ਕੀਤੇ ਜਾ ਰਹੇ ਨੇ। ਗੁਰਮਤਿ ਸਮਾਗਮ, ਸਾਲਾਨਾ ਜੋੜ ਮੇਲੇ ਅਤੇ ਖੰਡੇ ਬਾਟੇ ਦੇ ਅੰਮ੍ਰਿਤ ਸੰਚਾਰ ਵੱਡੇ ਪੱਧਰ 'ਤੇ ਹੋ ਰਹੇ ਨੇ। ਸੋ ਸਤਿਗੁਰੂ ਕਿਰਪਾ ਕਰਨ ਕਿ ਇਹ ਵੱਡੀਆਂ ਸੇਵਾਵਾਂ ਜਿਹੜੀਆਂ ਮਹਾਂਪੁਰਖਾਂ ਦੇ ਪਾਸੋਂ ਸਤਿਗੁਰੂ ਇਸੇ ਤਰ੍ਹਾਂ ਲੈਂਦੇ ਰਹਿਣ। ਸੋ ਵੱਡੇ ਮਹਾਂਪੁਰਖਾਂ ਵੱਲੋਂ ਜਿਹੜੀਆਂ ਸੇਵਾਵਾਂ ਮਹਾਂਪੁਰਖਾਂ ਨੂੰ ਬਖਸ਼ੀਆਂ ਗਈਆਂ ਨੇ, ਉਹ ਮਹਾਂ ਸੇਵਾਵਾਂ ਜਿਹੜੀਆਂ ਮਹਾਂਪੁਰਖਾਂ ਵੱਲੋਂ ਤਨਦੇਹੀ ਦੇ ਨਾਲ ਨਿਭਾਈਆਂ ਜਾ ਰਹੀਆਂ ਨੇ। ਸੋ ਗੁਰੂ ਗੁਰੂ ਖਾਲਸਾ ਜੀ, ਜਿਸ ਤਰ੍ਹਾਂ ਅਸੀਂ ਆਪ ਜੀ ਨੂੰ ਪਹਿਲਾਂ ਵੀ ਦਰਸਾ ਚੁੱਕੇ ਹਾਂ ਤੇ ਦੁਬਾਰਾ ਫਿਰ ਆਪ ਸੰਗਤਾਂ ਦੇ ਗਿਆਤ ਵਾਸਤੇ ਦੱਸਣਾ ਚਾਹੁੰਦੇ ਹਾਂ ਕਿ ਵੱਡੇ ਮਹਾਂਪੁਰਖ ਸੰਤ ਬਾਬਾ ਸੋਹਣ ਸਿੰਘ ਸਾਹਿਬ ਜੀ, ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਹੋਣਾਂ ਵੱਲੋਂ ਇਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਪਾਵਨ ਪਵਿੱਤਰ ਧਰਤੀ ਤੇ ਜਿਹੜੇ ਸਾਉਣ ਭਾਦੋਂ ਦੇ ਕੜਾਹਿਆਂ ਦੇ ਵਿੱਚ ਮਹਾਂਪੁਰਖਾਂ ਵੱਲੋਂ ਸ਼ਰਦਾਈਆਂ ਸਜਾ ਕਰਕੇ ਤਖਤ ਸਾਹਿਬ ਦੇ ਖੁੱਲ੍ਹੇ ਵਿਹੜੇ ਦੇ ਵਿੱਚ ਸ੍ਰੀ ਨਿਸ਼ਾਨ ਸਾਹਿਬ ਦੇ ਨਜ਼ਦੀਕ, ਜੋ ਤਖਤ ਸਾਹਿਬ ਦੇ ਸਾਹਮਣੇ ਪੌੜੀਆਂ ਤੋਂ ਥੱਲੇ ਨਿਸ਼ਾਨ ਸਾਹਿਬ ਆ, ਉਸ ਨਿਸ਼ਾਨ ਸਾਹਿਬ ਦੇ ਲੱਗੇ ਥੱਲੇ ਜਿਹੜਾ ਵਾ ਪਾਣੀ ਵਾਲੀ ਪੌੜੀ ਦੇ ਬਿਲਕੁਲ ਨਜ਼ਦੀਕ ਇਹ ਸ਼ਰਦਾਈਆਂ ਦੇ ਲੰਗਰ ਜਿਹੜੇ ਆ ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ ਆ। ਸੋ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਹੋਣਾਂ ਵੱਲੋਂ, ਵੱਡੇ ਮਹਾਂਪੁਰਖਾਂ ਵੱਲੋਂ ਜੋ ਸੇਵਾ ਆਰੰਭ ਕੀਤੀ ਗਈ ਸੀ, ਉਹਨਾਂ ਸੇਵਾਵਾਂ ਨੂੰ ਨਿਰੰਤਰ ਜਿਹੜਾ ਵਾ ਇਸੇ ਤਰ੍ਹਾਂ ਚਲਾਇਆ ਜਾ ਰਿਹਾ। ਸੋ ਆਪ ਜੀ ਵੇਖ ਸਕਦੇ ਹੋ ਕਿ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਦਲ ਪੰਥ ਦੀਆਂ ਸਮੁੱਚੀਆਂ ਫੌਜਾਂ ਵੱਲੋਂ ਜਿਹੜਾ ਸ਼ਰਦਾਈਆਂ ਦੇ ਰਗੜੇ ਤਿਆਰ ਹੋ ਰਹੇ ਨੇ ਅਤੇ ਇਹਨਾਂ ਸ਼ਰਦਾਈਆਂ ਦੇ ਰਗੜਿਆਂ ਦੀ ਅਰਦਾਸ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਜਥੇਦਾਰ ਸਾਹਿਬ ਆਪ ਆਣ ਕਰਕੇ ਕਰਦੇ ਨੇ। ਸੋ ਆਪ ਇਹਨਾਂ ਸਾਰੇ ਹੀ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰੋ ਅਤੇ ਹੋਰ ਵੀ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਵਾ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਸੋ ਜਿਸ ਤਰ੍ਹਾਂ ਕਿ ਹਰ ਸਾਲ ਦੁਸਹਿਰੇ ਦੇ ਜੋੜ ਮੇਲਿਆਂ ਤੇ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਡੀਆਂ ਹਾਜ਼ਰੀਆਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਲਗਵਾਉਂਦਾ ਆ। ਸੋ ਦੁਸਹਿਰੇ ਵਾਲੇ ਦਿਨ ਜਿਹੜਾ ਵਾ ਇਹ ਸ਼ਰਦਾਈਆਂ ਦੇ ਦੇਗ ਲੰਗਰਾਂ ਦੇ ਜਿਹੜਾ ਉਹ ਲੰਗਰ ਆ ਵੱਡੇ ਪੱਧਰ ਤੇ ਚੱਲਦੇ ਨੇ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਪਾਵਨ ਪਵਿੱਤਰ ਧਰਤੀ ਤੇ ਪਿਛਲੇ ਦਿਨਾਂ ਤੋਂ ਜਿਹੜਾ ਵਾ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਉਤਾਰਾ ਕੀਤਾ ਹੋਇਆ ਆ। ਸੋ ਅੱਜ ਦੋ ਅਕਤੂਬਰ ਵੀਹ ਸੌ ਪੱਚੀ ਦਾ ਦਿਨ ਆ, ਜਿੱਥੇ ਜਿਹੜਾ ਉਹ ਦੇਗ ਲੰਗਰ ਦੀ ਸੇਵਾ ਜਿਹੜੀ ਆ ਉਹ ਚੱਲ ਰਹੀ ਆ। ਸੋ ਆਪ ਜੀ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰੋ। ਸੋ ਅਸੀਂ ਉਮੀਦ ਕਰਦੇ ਹਾਂ ਕਿ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਹੀ ਸਿੱਖ ਸੰਗਤਾਂ ਜੋ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਰ ਘਰ ਦੇ ਨਾਲ ਪਿਆਰ ਰੱਖਦੀਆਂ ਨੇ, ਆਪ ਇਹਨਾਂ ਸੇਵਾਵਾਂ ਨੂੰ ਦਰਸ਼ਨ ਦਿਦਾਰੇ ਕਰਨ ਵਾਸਤੇ ਜਿਹੜਾ ਵਾ ਉਹ ਜ਼ਰੂਰ ਉਡੀਕ ਕਰਦੇ ਹੋ ਤੇ ਆਪ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੀ ਸਹੂਲਤ ਵਾਸਤੇ ਹੀ, ਦਰਸ਼ਨ ਦਿਦਾਰੇ ਕਰਾਉਣ ਵਾਸਤੇ ਹੀ, ਜਿਹੜੀਆਂ ਸੰਗਤਾਂ ਹਾਜ਼ਰ ਨਹੀਂ ਹੋ ਸਕਦੀਆਂ, ਜਿਹੜੀਆਂ ਸੰਗਤਾਂ ਇਹਨਾਂ ਦਿਨਾਂ ਦੇ ਵਿੱਚ ਗੈਰ ਹਾਜ਼ਰ ਰਹਿੰਦੀਆਂ ਨੇ ਜਾਂ ਆਪਣੀ ਕਿਰਤ ਵਿਰਤ ਨੂੰ ਨਿਭਾਉਂਦਿਆਂ ਹੋਇਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪ੍ਰਦੇਸ਼ਾਂ ਦੇ ਵਿੱਚ ਕਿਰਤ ਕਮਾਈ ਕਰਨ ਵਾਸਤੇ ਵਸੀਆਂ ਹੋਈਆਂ ਨੇ, ਉਹਨਾਂ ਸਾਰੀਆਂ ਸੰਗਤਾਂ ਨੂੰ ਇਹਨਾਂ ਜੋੜ ਮੇਲਿਆਂ ਦੇ, ਦੁਸਹਿਰੇ ਦੇ ਪੁਰਬਾਂ ਦੇ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗੁਰਮਤਿ ਪ੍ਰਚਾਰ ਪ੍ਰਸਾਰ ਦੇ ਕਾਰਜਾਂ ਅਤੇ ਗੁਰਮਤਿ ਸਮਾਗਮਾਂ, ਚੱਲ ਰਹੀਆਂ ਸੇਵਾਵਾਂ ਦੇ ਦਰਸ਼ਨ ਦੀਦਾਰੇ ਕਰਵਾਉਣ ਦੇ ਅਸੀਂ ਯਤਨ ਕਰਦੇ ਰਹਿੰਦੇ ਹਾਂ। ਸੋ ਆਪ ਜੀ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰੋ। ਸੋ ਇਹ ਸਾਰੇ ਜਿਹੜੇ ਕਾਰਜ ਨੇ ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਦੀ ਦੇਖ ਰੇਖ ਦੇ ਵਿੱਚ ਜਿਹੜਾ ਵਾ ਇਸੇ ਤਰ੍ਹਾਂ ਨਿਰੰਤਰ ਚੱਲ ਰਹੇ ਨੇ। ਸੋ ਗੁਰੂ ਖਾਲਸਾ ਜੀ, ਆਪ ਜੀ ਵੇਖ ਸਕਦੇ ਹੋ ਕਿ ਇਹ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਸ਼ਹੀਦੀ ਬਾਗ ਵਾਲੇ ਮਹਾਂਪੁਰਖ ਸੰਤ ਬਾਬਾ ਗੁਰਦੇਵ ਸਿੰਘ ਸਾਹਿਬ ਜੀ ਵੀ ਹਰ ਸਾਲ ਹਾਜ਼ਰੀਆਂ ਲਗਵਾਉਂਦੇ ਨੇ। ਇਸ ਸਮੇਂ ਵੀ ਮਹਾਂਪੁਰਖ ਜਿਹੜਾ ਵਾ ਇਹਨਾਂ ਸੇਵਾਵਾਂ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਇਹ ਮਹਾਂਪੁਰਖਾਂ ਦਾ ਪਿਆਰ ਆ ਜੋ ਹਰ ਸਾਲ ਮਹਾਂਪੁਰਖਾਂ ਵੱਲੋਂ ਦਰਸਾਇਆ ਜਾਂਦਾ ਹੈ। ਸੋ ਆਪ ਜੀ ਦਰਸ਼ਨ ਕਰਕੇ ਲਾਹੇ ਪ੍ਰਾਪਤ ਕਰੋ। ਸੰਤ ਬਾਬਾ ਗੁਰਦੇਵ ਸਿੰਘ ਸਾਹਿਬ ਜੀ ਵੀ ਜਿਹੜਾ ਆ ਉਹ ਦੇਗ ਲੰਗਰ ਦੇ ਇਹਨਾਂ ਲੰਗਰਾਂ ਦੇ ਵਿੱਚ ਹਰ ਸਾਲ ਗੁਰੂ ਸੰਗਤ ਜੀ ਹਾਜ਼ਰੀਆਂ ਲਗਵਾਉਂਦੇ ਲਗਵਾਉਂਦੇ ਨੇ। ਸੋ ਅੱਜ ਵੀ ਮਹਾਂਪੁਰਖਾਂ ਵੱਲੋਂ ਜਿਹੜਾ ਵਾ ਇਹਨਾਂ ਦੇਗ ਲੰਗਰ ਦੇ ਲੰਗਰਾਂ ਦੇ ਵਿੱਚ ਹਾਜ਼ਰੀਆਂ ਲਗਵਾਉਣ ਵਾਸਤੇ ਜਿਹੜਾ ਵਾ ਉਹ ਮਹਾਂਪੁਰਖ ਪਹੁੰਚ ਚੁੱਕੇ ਨੇ। ਸੋ ਗੁਰੂ ਖਾਲਸਾ ਜੀ, ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਹਰ ਸਾਲ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਿੱਥੇ ਦੁਸ਼ਹਿਰਿਆਂ ਤੇ ਹਾਜ਼ਰੀਆਂ ਲਗਵਾਈਆਂ ਜਾਂਦੀਆਂ ਨੇ, ਉੱਥੇ ਇਹ ਦੇਗ ਲੰਗਰ ਦੇ ਜਿਹੜੇ ਉਹ ਲੰਗਰ ਨੇ ਵੱਡੀ ਪੱਧਰ ਤੇ ਮਹਾਂਪੁਰਖਾਂ ਵੱਲੋਂ, ਵੱਡੇ ਮਹਾਂਪੁਰਖਾਂ ਵੱਲੋਂ ਜੋ ਸੇਵਾਵਾਂ ਮਰਜ਼ਾਦਾ ਆਰੰਭ ਕੀਤੀ ਗਈ ਸੀਗੀ, ਉਹ ਮਹਾਂਪੁਰਖ ਹਰ ਸਾਲ ਕਰਦੇ ਨੇ।
ਸੋ ਗੁਰੂ ਖਾਲਸਾ ਜੀ, ਮਹਾਂਪੁਰਖ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਜਿਹੜਾ ਵਾ ਉਹ ਅਰਦਾਸ ਕਰਨ ਵਾਸਤੇ ਆ ਰਹੇ ਨੇ। ਸੋ ਹਰ ਸਾਲ ਇਹਨਾਂ ਦੇ ਲੰਗਰ ਦੀ ਜਿਹੜੀ ਅਰਦਾਸ ਹੈ ਮਹਾਂਪੁਰਖ ਸੰਤ ਬਾਬਾ ਕੁਲਵੰਤ ਸਿੰਘ ਜੀ ਹੋਣਾ ਵੱਲੋਂ ਕੀਤੀ ਜਾਂਦੀ ਹੈ। ਇਸ ਸਮੇਂ ਵੀ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਜਿਹੜਾ ਵਾ ਅਰਦਾਸ ਕਰਨ ਵਾਸਤੇ ਪਹੁੰਚ ਚੁੱਕੇ ਨੇ। ਆ ਜਾਓ, ਆ ਜਾਓ, ਆ ਜਾਓ, ਕੋਈ ਨਾ ਕੋਈ ਨਾ, ਹਾਂ ਕੋਈ ਗੱਲ। ਤੇ ਆ ਵੇਖੋ, ਚੱਲੂ ਤੁਹਾਡਾ ਕੰਮ? ਹਾਂਜੀ। ਸੋ ਗੁਰੂ ਖਾਲਸਾ ਜੀ, ਸੰਪ੍ਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਜੀ ਵੱਲੋਂ ਜਿਸ ਤਰ੍ਹਾਂ ਕਿ ਹਰ ਸਾਲ ਦੇਗ ਲੰਗਰ ਦੇ ਜਿਹੜੇ ਆ ਉਹ ਪ੍ਰਵਾਹ ਵੱਡੇ ਪੱਧਰ ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਚਲਾਏ ਜਾਂਦੇ ਨੇ। ਇਹਨਾਂ ਸਾਰੇ ਹੀ ਜਿਹੜਾ ਵਾ ਉਹ ਸੇਵਾ ਦੇ ਕਾਰਜਾਂ ਦੀ ਅਰਦਾਸ ਬੇਨਤੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਸਾਹਿਬ ਜੀ ਵੱਲੋਂ ਹਰ ਸਾਲ ਨਿਭਾਈ ਜਾਂਦੀ ਹੈ।
ਪੰਥ ਦੇ ਵਾਲੀ ਸਭ ਥਾਈਂ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਜੀ ਦਸਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਆਪ ਜੀ ਜਾਹਰਾ ਜੁਗ ਹਾਜ਼ਰਾ ਹਜ਼ੂਰ ਸਤਿਗੁਰਾਂ ਸਤਿਗੁਰ ਸਭ ਥਾਈਂ ਹੋਏ ਸਹਾਇ।
ਇਸ ਸਮੇਂ ਵੀ ਮਹਾਂਪੁਰਖ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋ ਚੁੱਕੇ ਨੇ ਅਤੇ ਮਹਾਂਪੁਰਖਾਂ ਦੁਆਰਾ ਅਰਦਾਸ ਬੇਨਤੀ ਚੱਲ ਰਹੀ ਹੈ।
ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ ਸਾਹਿਬ ਜੁਝਾਰ ਸਿੰਘ ਜੀ ਸਾਹਿਬ ਜ਼ੋਰਾਵਰ ਸਿੰਘ ਜੀ ਸਾਹਿਬ। ਪੰਜ ਪਿਆਰੇ ਜਾਣੇ ਮੁਕਤੇ ਸਰਬੱਤ ਸ਼ਹੀਦੋ ਮਰੀਦੋ ਸਚਾਰੋ ਕਾਰੋ ਸਭ ਥਾਈਂ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬੋਲੋ। ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬੋਲੋ। ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਜੀ। ਜੀ ਗੁਰੂ ਗਰੀਬ ਨਵਾਜ ਅੰਤਰਜਾਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਸੇਵਕਾਂ ਵੱਲੋਂ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਜੋਦੜੀ ਗਰੀਬ ਨਵਾਜ ਆਪ ਜੀ ਦੀ ਕਿਰਪਾ, ਆਪ ਜੀ ਦੀਆਂ ਰਹਿਮਤਾਂ, ਆਪ ਜੀ ਦੀਆਂ ਬਖਸ਼ਿਸ਼ਾਂ ਦੁਆਰਾ ਗਰੀਬ ਨਵਾਜ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਸਾਜਾ ਨਿਵਾਜਾ ਦਲ ਬਾਬਾ ਬਿਧੀ ਚੰਦ ਜੀ, ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਗਰੀਬ ਨਵਾਜ ਸਤਿਗੁਰ ਸੱਚੇ ਪਾਤਸ਼ਾਹ ਹਰ ਸਾਲ ਦੀ ਤਰ੍ਹਾਂ ਦਸਹਿਰੇ ਦੇ ਮਹਾਨ ਪੁਰਬ ਤੇ ਗਰੀਬ ਨਵਾਜ ਸਤਿਗੁਰ ਸੱਚੇ ਪਾਤਸ਼ਾਹ ਜੀਓ ਸਰਦਾਈਆਂ ਤਿਆਰ ਕੀਤੀਆਂ ਮਹਾਰਾਜ ਆਪ ਜੀ ਨੂੰ ਪ੍ਰਵਾਨ ਹੋਵੇ, ਸੀਤ ਪ੍ਰਸ਼ਾਦ ਸੰਗਤਾਂ ਨੂੰ ਮਿਲੇ, ਜੋ ਛਕੇ ਸੋ ਆਪ ਜੀ ਦਾ ਨਾਮ ਜਪੇ। ਗਰੀਬ ਨਵਾਜ ਮਹਾਂਪੁਰਖਾਂ ਦੇ ਦਰ ਪੰਥ ਦੇ ਸੀਸ ਦੇ ਮੇਰਾ ਪ੍ਰਿਆਤਰ ਕੋ ਗਰੀਬ ਨਵਾਜ ਸੁਖ ਸ਼ਾਂਤੀ ਚੜ੍ਹਦੀ ਕਲਾ ਦਰੋ ਕਰੋ ਪਿਆਰੀ ਗੁਰਸਿੱਖੀ ਰਹਿਤ ਬਹਿਤ ਬਾਣੀ ਬਾਣੇ ਦੀ ਦਾਤ ਬਖਸ਼ੋ। ਅੰਤਰਜਾਮੀ ਸਤਿਗੁਰੂ ਆਪ ਜੀ ਨੂੰ ਸਰਦਾਈ ਪ੍ਰਵਾਨ ਹੋਵੇ, ਸੀਤ ਪ੍ਰਸ਼ਾਦ ਸੰਗਤਾਂ ਨੂੰ ਮਿਲੇ, ਜੋ ਛਕੇ ਸੋ ਆਪ ਜੀ ਦਾ ਨਾਮ ਜਪੇ। ਗੁਰੂ ਨਾਨਕ ਨਾਮ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲੱਗ ਜਾਵੇ ਨਿਹਾਲ ਹੋ ਜਾਵੇ।
ਉਹ ਗਾਗਰ ਕਿੱਥੇ ਆ ਗਾਗਰ? ਮਗਰੇ ਬੁੰਗੇ ਛਿੱਟਾਈ ਖਲਾਈ ਬਾਬਾ ਜੀ। ਹੱਲਾ ਮਾਰੋ ਹੱਲਾ। ਆ ਗਾਗਰ ਫੜੋ ਗਾਗਰ। ਵਾਹਿਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਤੇਗ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ।
ਵਾਹਿਗੁਰੂ।
ਕੱਢੋ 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 ਕੱਢੋ। ਪੰਜ ਪਾਸ ਮਰ ਗਏ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਬਸੂ ਬਲਦੇ ਨੂੰ ਦੇਖ ਬੜਾ ਆਇਆ ਉਹਦੇ ਨਾਲ ਦੇ ਸਿੰਘਾਂ ਨੂੰ ਬੇਨਤੀ ਕਰਦੀ ਵੀ ਇਹ
ਸਾਈ ਦੇਈਏ।